ਵਾਦੀਏ ਕਸ਼ਮੀਰ, ਜਿਹਨੂੰ ਜੰਨਤ ਦਾ ਨਾਮ ਵੀ ਦਿੱਤਾ ਜਾਂਦਾ ਹੈ, ਪਰ ਉੱਥੇ ਉਹਨਾਂ ਮਾਸੂਮਾਂ ਦਾ ਲਹੂ ਡੁੱਲਿਆ, ਕਤਲੇਆਮ ਹੋਇਆ। ਅਸਾਂ ਸਾਰਿਆਂ ਨੇ ਤਕਰੀਬਨ ਸੋਸ਼ਲ ਮੀਡੀਆ ਤੇ ਵੇਖਿਆ ਹੀ ਹੈ ਕਿਸ ਤਰੀਕੇ ਦਾ ਇਹ ਨਰਸੰਹਾਰ ਹੋਇਆ। ਪੁੱਛਿਆ ਗਿਆ, ਤੁਸੀਂ ਕੌਣ ਹੋ, ਕਿਵੇਂ ਹੋ, ਤੁਹਾਡਾ ਧਰਮ ਕੀ ਹੈ? ਤੇ ਫਿਰ ਗੋਲੀਆਂ ਚਲਾ ਦਿੱਤੀਆਂ ਗਈਆਂ। ਅੱਜ ਪੂਰਾ ਦੇਸ਼ ਜਿਹੜਾ ਹੈ, ਪੂਰਾ ਦੇਸ਼ ਜਿਹੜਾ ਇਸ ਦੁਖਦ ਭਰੇ ਮਾਹੌਲ ਨੂੰ ਮਹਿਸੂਸ ਕਰਦਾ ਹੋਇਆ, ਗਮ ਦੇ ਵਿੱਚ ਬੈਠਾ ਹੋਇਆ, ਗੁੱਸੇ ਵਿੱਚ ਬੈਠਾ ਹੋਇਆ। ਪਰ ਖਿਆਲ ਕਰਨਾ ਜਰਾ ਕੁ, ਕਿਉਂਕਿ ਘਰ ਦੇ ਬਾਹਰ ਕਿਤੇ ਅਸੀਂ ਜੇ ਕਲੋਨੀਆਂ ਵਿੱਚ ਰਹਿੰਦੇ ਹਾਂ ਨਾ, ਤੇ ਘਰ ਦੇ ਬਾਹਰ, ਕਲੋਨੀ ਦੇ ਬਾਹਰ ਵੀ ਪਹਿਰੇਦਾਰ ਲਾਏ ਹੁੰਦੇ ਆ, ਸਿਕਿਉਰਿਟੀ ਗਾਰਡ ਹੁੰਦੇ ਆ। ਘਰ ਵਿੱਚ ਚੋਰੀ ਹੋ ਜਾਏ ਤੇ ਸਭ ਤੋਂ ਪਹਿਲਾਂ ਕਿਹਨੂੰ ਪੁੱਛਿਆ ਜਾਂਦਾ ਹੈ? ਸਭ ਤੋਂ ਪਹਿਲਾਂ ਕਿਹਨੂੰ ਆਖਾਂਗੇ ਕਿ ਸਾਡੇ ਘਰ ਵਿੱਚ ਚੋਰੀ ਹੋਈ ਹੈ ਤੇ ਜ਼ਿੰਮੇਦਾਰ ਕੌਣ ਹੈ? ਆਖਰ ਸਿਕਿਉਰਿਟੀ ਗਾਰਡ ਕਾਹਦੇ ਲਈ ਰੱਖਿਆ? ਸਵਾਲ ਤੇ ਪੁੱਛਣਾ ਬਣਦਾ ਹੈ ਨਾ ਕਿ ਜਿੱਥੇ 2000, 3000 ਸੈਲਾਨੀ ਪਹੁੰਚੇ ਹੋਣ, ਇੰਨਾ ਵੱਡਾ ਇਲਾਕਾ ਹੋਵੇ, ਫਿਰ ਸਾਰਾ ਜੰਗਲ ਹੈ, ਪਹਾੜ ਹੈ, ਤੇ ਉੱਥੇ ਸਿਕਿਉਰਿਟੀ ਨਹੀਂ ਹੈ। ਸਵਾਲ ਤੇ ਪੁੱਛਣਾ ਬਣਦਾ ਹੈ, ਇਹ ਨਰਸੰਹਾਰ ਕਿਉਂ ਹੋਇਆ, ਕਿਸ ਕਰਕੇ ਹੋਇਆ? ਤੇ ਖਿਆਲ ਕਰਨਾ, ਇੰਨਾ ਟਾਈਮ ਸੀ ਉਹਨਾਂ ਕੋਲ ਕਿ ਉਹਨਾਂ ਨੇ ਮੈਦਾਨ ਵਿੱਚ ਆ ਕਰਕੇ ਪੁੱਛਿਆ ਲੋਕਾਂ ਨੂੰ, ਤੁਸੀਂ ਕੌਣ ਹੋ, ਤੁਹਾਡਾ ਧਰਮ ਕੀ ਹੈ? ਇੰਨਾ ਟਾਈਮ ਸੀ ਉਹਨਾਂ ਕੋਲ? ਕਿਉਂ ਹੋਇਆ? ਉਸ ਤੋਂ 1 ਕਿਲੋਮੀਟਰ ਥੱਲੇ ਜਿਹੜਾ ਹੈ, ਉਹ ਆਰਮੀ ਦਾ ਬੇਸ ਕੈਂਪ ਹੈ। ਤੇ ਜਦੋਂ ਆਵਾਜ਼ਾਂ ਸੁਣੀਆਂ ਹੋਣਗੀਆਂ ਕਿ ਗੋਲੀਆਂ ਚੱਲ ਰਹੀਆਂ ਨੇ, ਤੇ ਥੱਲੇ ਕੋਈ ਵੀ ਉੱਪਰ ਨਹੀਂ ਪਹੁੰਚਿਆ। ਬਲਕਿ ਖਿਆਲ ਕਰਨਾ, ਜਿਹੜੇ ਉੱਥੇ ਦੇ ਲੇਬਰ ਹੈ, ਜਿਹੜੀ ਉੱਥੇ ਕੰਮ ਕਰਦੀ ਹੈ, ਭਾਵੇਂ ਉਹ ਘੋੜੇ ਵਾਲੇ ਨੇ, ਹੋਟਲ ਵਾਲੇ ਨੇ, ਢਾਬੇ ਵਾਲੇ ਨੇ, ਜਿਨ੍ਹਾਂ ਨੇ ਲੋਕਾਂ ਦੀਆਂ ਜਾਨਾਂ ਬਚਾਈਆਂ ਨੇ, ਤੇ ਆਪਣੇ ਮੋਢਿਆਂ ਤੇ ਚੁੱਕ ਚੁੱਕ ਕੇ ਸੈਲਾਨੀਆਂ ਨੂੰ ਥੱਲੇ ਲੈ ਕੇ ਆਏ। ਉਹ ਭਿੜ ਵੀ ਗਏ ਉਹਨਾਂ ਨਾਲ ਕਿ ਤੁਸੀਂ ਇਹਨਾਂ ਦਾ ਕਤਲ ਕਿਉਂ ਕਰ ਰਹੇ ਜੇ? ਉਹਨਾਂ ਵਿੱਚ ਕਈ ਕਸ਼ਮੀਰੀ ਵੀ ਜ਼ਖਮੀ ਵੀ ਹੋਏ ਤੇ ਮਰੇ ਵੀ, ਉਹਨਾਂ ਦੀਆਂ ਵੀ ਜਾਨਾਂ ਗਈਆਂ। ਉੱਥੋਂ ਫੋਨ ਜਾਂਦਾ ਹੈ ਪਿੰਡ ਦੇ ਵਿੱਚ, ਨਾਲ ਹੀ ਥੱਲੇ ਇੱਕ ਪਿੰਡ ਹੈ, ਪਿੰਡ ਦੇ ਵਿੱਚ ਫੋਨ ਜਾਂਦਾ ਹੈ ਕਿ ਜੇ ਉੱਥੋਂ ਦਾ ਐਸੋਸੀਏਸ਼ਨ ਪ੍ਰਧਾਨ ਹੈ ਨਾ, ਉੱਪਰ ਦੇ ਇਲਾਕੇ ਦਾ ਐਸੋਸੀਏਸ਼ਨ ਪ੍ਰਧਾਨ ਜਿਹੜਾ ਮਜ਼ਦੂਰਾਂ ਦਾ ਹੈ, ਉਹਨੂੰ ਫੋਨ ਜਾਂਦਾ ਹੈ ਕਿ ਇੱਥੇ ਇਹ ਘਟਨਾ ਵਾਪਰ ਗਈ ਹੈ, ਤੁਸੀਂ ਫੌਰਨ ਆਪਣੇ ਘੋੜੇ ਵਾਲਿਆਂ ਨੂੰ ਲੈ ਕੇ ਆਓ, ਬੜੇ ਜ਼ਖਮੀ ਹੋ ਗਏ ਲੋਕੀ, ਇਹਨਾਂ ਨੂੰ ਚੁੱਕ ਕੇ ਲੈ ਜਾਈਏ। ਉਹ ਆਪਣੇ ਪਿੰਡ ਦੇ ਵਿੱਚ ਕਿਸੇ ਮਾਤਮਦਾਰੀ ਵਿੱਚ ਪਹੁੰਚਿਆ ਹੋਇਆ ਸੀ, ਮਾਤਮਦਾਰੀ 'ਚ ਪਹੁੰਚਿਆ ਹੋਇਆ ਸੀ। ਉਹਨੇ ਫਟਾਫਟ ਉਸੇ ਟਾਈਮ ਆਪਣੇ ਨਾਲ ਦੇ ਸਾਥੀਆਂ ਨੂੰ ਇਕੱਠਾ ਕੀਤਾ ਤੇ ਉਹ ਮੌਕੇ ਵਾਰਦਾਤ ਤੇ ਪਹੁੰਚ ਗਿਆ ਤੇ ਪਹੁੰਚ ਕੇ ਜਿੰਨਾ ਕੁ ਹੋ ਸਕਿਆ ਉਹਨੇ ਉਹ ਮਦਦ ਪਹੁੰਚਾਉਣੀ ਚਾਹੀ, ਲੋਕਾਂ ਨੂੰ ਬਚਾ ਕਰਕੇ ਥੱਲੇ ਲੈ ਕੇ ਆਏ। ਪਰ ਖਿਆਲ ਕਰਨਾ, ਇੱਕ ਪਿੰਡ ਦੇ ਵਿੱਚੋਂ ਮਜ਼ਦੂਰ ਦੌੜਦੇ ਹੋਏ ਆਉਂਦੇ ਨੇ, ਐਸੋਸੀਏਸ਼ਨ ਵਾਲੇ ਦੌੜਦੇ ਹੋਏ ਆਉਂਦੇ ਨੇ, ਉਹ ਲੋਕਾਂ ਦੀਆਂ ਜਾਨਾਂ ਬਚਾਉਂਦੇ ਨੇ, ਪਰ 1 ਕਿਲੋਮੀਟਰ ਥੱਲੇ ਜਿਹੜਾ ਹੈ ਉਹ ਬੇਸ ਕੈਂਪ ਹੈ, ਉੱਥੋਂ ਕੋਈ ਨਹੀਂ ਆਇਆ। 1.5 ਘੰਟਾ, ਕਿਉਂਕਿ ਹੁਣ ਜਦੋਂ ਵੇਖਦੇ ਆ ਨਾ ਕਿ ਲੋਕ ਆਖਦੇ ਨੇ 1.5 ਘੰਟਾ ਤੱਕ ਉੱਪਰ ਕੋਈ ਨਹੀਂ ਸੀ ਪਹੁੰਚਿਆ। ਇੱਕ ਇੰਟਰਵਿਊ ਵੇਖ ਰਿਹਾ ਸਾਂ ਟੀਵੀ ਦੇ ਉੱਪਰ, ਉਹ ਪੁੱਛ ਰਹੀ ਸੀ ਆਪਣੇ ਸੀਐਮ ਨੂੰ ਕਿ ਮੇਰਾ ਪਤੀ ਬਚ ਸਕਦਾ ਸੀ, ਪਰ 1.5 ਘੰਟੇ ਤੱਕ ਕੋਈ ਵੀ ਉਹਨੂੰ ਰਾਹਤ ਨਹੀਂ ਮਿਲੀ, ਉਹ ਤੜਫਦਾ ਰਿਹਾ। ਐਸਾ ਵਾਕਿਆ ਵਾਪਰ ਗਿਆ, ਕਿਉਂ ਹੋਇਆ? ਖਿਆਲ ਕਰਿਓ, ਪਹਿਲੀ ਵਾਰ ਧਰਮ ਨਹੀਂ ਪੁੱਛਿਆ। 1947 ਵਾਪਰਿਆ ਤੇ ਉਦੋਂ ਵੀ ਧਰਮ ਪੁੱਛੇ ਗਏ ਸਨ। 1984 ਵਾਪਰਿਆ ਤੇ ਉਦੋਂ ਵੀ ਧਰਮ ਪੁੱਛਿਆ ਜਾ ਰਿਹਾ ਸੀ, ਪੱਗ ਵੇਖੀ ਜਾ ਰਹੀ ਸੀ ਤੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਬਾਹਰ ਕਈਆਂ ਨੇ ਲੱਡੂ ਵੰਡੇ। ਧਰਮ ਹੀ ਪੁੱਛਿਆ ਗਿਆ ਸੀ, ਲੱਡੂ ਵੰਡੇ ਗਏ ਖੁਸ਼ੀ ਵਿੱਚ। ਤੇ ਖਿਆਲ ਕਰਨਾ, ਇਹ ਧਰਮ ਪੁੱਛਣ ਦਾ ਮਸਲਾ ਪਹਿਲੀ ਵਾਰ ਨਹੀਂ ਹੋਇਆ। ਟ੍ਰੇਨ ਦੇ ਵਿੱਚ, ਔਰ ਪਿੱਛੇ ਜੇ ਮਸਾਂ 6-8 ਮਹੀਨੇ ਹੋਏ, ਟ੍ਰੇਨ ਦੇ ਵਿੱਚ ਧਰਮ ਪੁੱਛਿਆ ਗਿਆ ਤੇ 4 ਲੋਕਾਂ ਨੂੰ ਕਤਲ ਕਰ ਦਿੱਤਾ ਗਿਆ। ਭਾਰਤ ਦੇ ਵਿੱਚ ਹੋਇਆ, ਇੱਥੇ ਹੀ ਹੋਇਆ। ਇੱਥੇ ਪਰਪਾਟੀ ਚੱਲ ਪਈ ਹੈ, ਇੱਥੇ ਬਣਾ ਦਿੱਤਾ ਗਿਆ ਐਸਾ ਮਾਹੌਲ, ਇੱਥੇ ਜ਼ਹਿਨੀਅਤ ਐਸੀ ਜਿਹੜੀ ਹੈ ਜ਼ਹਿਰੀਲੀ ਪੈਦਾ ਕਰ ਦਿੱਤੀ ਗਈ ਹੈ।
ਇੱਥੇ ਆਖਿਆ ਜਾਂਦਾ ਹੈ ਦੁਕਾਨਾਂ ਤੇ ਆਪਣੇ ਨਾਮ ਲਿਖੋ, ਆਪਣੇ ਧਰਮ ਦਾ ਨਾਮ ਲਿਖੋ। ਖਿਆਲ ਕਰਿਓ, ਐਵੇਂ ਮਹਿਸੂਸ ਹੁੰਦਾ। ਛੱਤੀ ਸਿੰਘਪੁਰਾ ਮੈਨੂੰ ਯਾਦ ਹੈ, ਚਿੱਠੀ ਸਿੰਘਪੁਰਾ ਉਹਦਾ ਨਾਮ ਸੀ, ਅਨੰਤਨਾਗ ਡਿਸਟ੍ਰਿਕਟ ਹੀ ਹੈ। ਦਾਸ ਦੇ ਵੱਡੇ ਚਾਚਾ ਜੀ ਵੀ ਉਸ ਦੇ ਵਿੱਚ ਸ਼ਹੀਦ ਹੋਏ। ਚਿੱਠੀ ਸਿੰਘਪੁਰਾ ਸੰਨ 2000 ਦੇ ਵਿੱਚ ਕਤਲੇਆਮ ਹੋਇਆ, 36 ਸਿੱਖਾਂ ਨੂੰ ਘਰੋਂ ਕੱਢ ਕੇ ਗੋਲੀਆਂ ਮਾਰ ਦਿੱਤੀਆਂ ਗਈਆਂ, ਦੀਵਾਰ ਨਾਲ ਖੜੇ ਕਰਕੇ, ਗੁਰਦੁਆਰੇ ਦੀ ਦੀਵਾਰ ਸੀ, ਖੜੇ ਕਰਕੇ ਤੇ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਆਖਿਆ ਗਿਆ ਇਹ ਅੱਤਵਾਦੀਆਂ ਨੇ ਕੀਤਾ। ਤੇ ਪੰਜ ਮਜ਼ਦੂਰ ਮਾਰ ਕਰਕੇ ਤੀਜੇ ਕੁ ਦਿਨ ਆਖਿਆ ਗਿਆ ਅਸੀਂ ਉਹ ਸਾਰੇ ਮਾਰ ਦਿੱਤੇ ਨੇ, ਉਹਨਾਂ ਨੂੰ ਦਫਨਾ ਦਿੱਤਾ ਗਿਆ। ਪੂਰਾ ਕਸ਼ਮੀਰ ਜਿਹੜਾ ਉਮੜ ਆਇਆ, ਨਹੀਂ ਐਸਾ ਨਹੀਂ ਹੋ ਸਕਦਾ। ਫਿਰ ਖਿਆਲ ਕਰਨਾ, ਉਹਨਾਂ ਨੂੰ ਕਬਰਾਂ ਵਿੱਚੋਂ ਬਾਹਰ ਕੱਢ ਕੇ ਪੋਸਟਮਾਰਟਮ ਕੀਤਾ ਗਿਆ ਤੇ ਉਹ ਪੰਜ ਬੰਦੇ ਜਿਹੜੇ ਸਨ ਦੁੱਧ ਵੇਚਣ ਵਾਲੇ ਗੁੱਜਰ ਸਨ, ਘਰੋਂ ਨਿਕਲੇ ਸਨ ਦੁੱਧ ਵੇਚਣ ਨੂੰ। ਅੱਜ ਤੱਕ ਉਹ ਰਿਪੋਰਟ ਨਹੀਂ ਆਈ ਛੱਤੀ ਸਿੰਘਪੁਰੇ ਦਾ ਕਤਲੇਆਮ ਕਿਸ ਨੇ ਕੀਤਾ ਤੇ ਕਿਉਂ ਕਰਵਾਇਆ ਗਿਆ। ਬਿਲ ਕਲਿੰਟਨ ਆਇਆ ਹੋਇਆ ਸੀ, ਉਹਨੇ ਆਪਣੀ ਆਟੋਬਾਇਓਗ੍ਰਾਫੀ ਦੇ ਵਿੱਚ ਲਿਖਿਆ, ਬਾਅਦ ਵਿੱਚ ਕਹਿਣ ਲੱਗਾ ਮੈਨੂੰ ਆਪਣੀ ਇੰਟੈਲੀਜੈਂਸ ਬਿਊਰੋ ਨੇ ਦੱਸਿਆ ਸੀ ਪਹਿਲਾਂ ਕਿ ਕੁਝ ਹੋ ਸਕਦਾ ਇਦਾਂ ਦਾ, ਕੁਝ ਕਾਰਾ ਕਰਨ ਨੂੰ ਬੈਠੇ ਨੇ, ਜੇ ਤੈਂ ਉੱਥੇ ਗਿਆ ਤੇ ਐਸਾ ਕਾਰਾ ਹੋ ਸਕਦਾ ਹੈ। ਪਰ ਕਹਿੰਦਾ ਮੈਂ ਮਜਬੂਰ ਸਾਂ, ਮੈਂ ਦੌਰਾ ਰੱਦ ਨਹੀਂ ਕਰ ਸਕਿਆ, ਮੈਨੂੰ ਅਫਸੋਸ ਇਸ ਗੱਲ ਦਾ। ਉਹ ਆਪਣੀ ਆਟੋਬਾਇਓਗ੍ਰਾਫੀ ਦੇ ਵਿੱਚ ਲਿਖਦਾ ਇਹ ਗੱਲ। ਸੋ ਖਿਆਲ ਕਰਨਾ, ਅਸੀਂ ਕਿਸੇ ਦੂਜੇ ਨੂੰ ਬਲੇਮ ਲਾਈਏ, ਕੋਈ ਤੀਜਾ ਮੁਲਕ ਆਇਆ, ਦੂਜਾ ਮੁਲਕ ਆਇਆ, ਤੇ ਇਸ ਦਾ ਭਾਵ ਅਸੀਂ ਕਮਜ਼ੋਰ ਹੈ, ਸਾਡੀ ਇੰਟੈਲੀਜੈਂਸ ਬਿਊਰੋ ਕਮਜ਼ੋਰ ਹੈ, ਅਸੀਂ ਆਪ ਕਮਜ਼ੋਰ ਹੈ, ਸਾਡੀ ਰਾਜਨੀਤੀ ਜਿਹੜੀ ਬੜੀ ਕਮਜ਼ੋਰ ਹੈ। ਅਸੀਂ ਆਪਣੇ ਘਰ ਦੀ ਰੱਖਿਆ ਨਹੀਂ ਕਰ ਸਕਦੇ, ਅਸੀਂ ਆਪਣੇ ਲੋਕਾਂ ਦੀ ਰੱਖਿਆ ਨਹੀਂ ਕਰ ਸਕਦੇ। ਸਵਾਲ ਬੜੇ ਨੇ, ਬੜੇ ਸਵਾਲ ਨੇ। ਜੇ ਸਵਾਲਾਂ ਦੀ ਲਾਈਨ ਲਾਈਏ ਨਾ, ਸਵਾਲ ਬਹੁਤ ਨੇ, ਸਵਾਲ ਬਹੁਤ ਨੇ। ਤੇ ਜੇ ਕੋਈ ਖਿਆਲ ਕਰਿਓ, ਕੋਈ ਇੱਕ ਛੋਟਾ ਜਿਹਾ ਐਮਐਲਏ ਵੀ ਕਿਤੇ ਚਲਾ ਜਾਏ ਨਾ, ਤੇ 50-50 ਗੱਡੀ ਉਹਦੇ ਨਾਲ ਅੱਗੇ ਪਿੱਛੇ ਤੇ ਫਾਇਰ ਬ੍ਰਿਗੇਡ ਤਾਂ ਦੌੜਦੀ ਹੈ। ਤੇ ਜਿੱਥੇ 5000 ਸੈਲਾਨੀ, 2000 ਸੈਲਾਨੀ ਪਤਾ ਹੈ ਕਿ ਇੱਥੇ ਹੈਗੇ ਨੇ, ਉੱਥੇ ਸਿਕਿਉਰਿਟੀ ਨਹੀਂ ਹੈ, ਇੱਕ ਵੀ ਬੰਦਾ ਨਹੀਂ ਹੈ, ਪੁਲਿਸ ਦਾ ਬੰਦਾ ਵੀ ਨਹੀਂ ਹੈ, ਕੋਈ ਨਹੀਂ ਹੈ। ਕਿਉਂ ਨਹੀਂ ਹੈ? ਆਮ ਲੋਕੀ ਜਿਹੜੇ ਨੇ, ਕੀ ਉਹਨਾਂ ਦੀ ਜਾਨ ਜਾਨ ਨਹੀਂ ਹੈ? ਤੇ ਇੱਕ ਐਮਐਲਏ ਜਿਹੜਾ ਹੈ ਜਾਂ ਇੱਕ ਕੈਬਨਿਟ ਮੰਤਰੀ ਜਿਹੜਾ ਹੈ, ਉਹਦੀ ਜਾਨ ਬੜੀ ਕੀਮਤੀ ਹੈ, ਆਮ ਲੋਕਾਂ ਦੀ ਜਾਨ ਜਾਨ ਨਹੀਂ ਹੈ? ਸਵਾਲ ਬੜੇ ਨੇ। ਖੈਰ, ਇਹ ਰਾਜਨੀਤਿਕ ਸਟੰਟ ਵੀ ਹੋ ਸਕਦੇ ਨੇ, ਜਿਵੇਂ ਪੁਲਵਾਮਾ ਦਾ ਹੋਇਆ, ਅਜੇ ਤੱਕ ਉਹਦੀ ਰਿਪੋਰਟ ਨਹੀਂ ਹੈ। 300 ਕਿਲੋ ਆਰਡੀਐਕਸ ਕਿੱਥੋਂ ਆਇਆ, ਕਿਵੇਂ ਆਇਆ, ਉਹ ਗੱਡੀ ਕਿੱਥੋਂ ਦੀ ਸੀ, ਗੱਡੀ ਕਿਵੇਂ ਵੜ ਗਈ ਕਾਨਵਾਈ ਦੇ ਵਿੱਚ?
ਜਿੱਥੇ ਮੱਖੀ ਵੀ ਨਹੀਂ ਫਿੜਕ ਸਕਦੀ, ਉਸ ਕਾਨਵਾਈ ਦੇ ਵਿੱਚ ਇਹ ਗੱਡੀ ਕਿਵੇਂ ਵੜ ਗਈ? ਸਵਾਲ ਬਹੁਤ ਨੇ, ਜਵਾਬ ਦੇਣ ਵਾਲਾ ਕੋਈ ਨਹੀਂ। ਬਸ ਜਿਵੇਂ ਗੁਰੂ ਨੇ ਬਾਣੀ ਅੰਦਰ ਅੱਜ ਆਖਿਆ ਨਾ, ਮੁਖੋਟਾ ਪਾਇਆ ਹੋਇਆ ਹੈ। ਰਾਜਨੀਤਿਕ ਲੋਕਾਂ ਨੇ ਕੇਵਲ ਬਾਹਰਲਾ ਮੁਖੋਟਾ ਕੁਝ ਹੋਰ ਪਾਇਆ, ਬਾਹਰਲੀ ਗੱਲਾਂ ਕੁਝ ਹੋਰ ਨੇ, ਅੰਦਰਲੀਆਂ ਗੱਲਾਂ ਕੁਝ ਹੋਰ ਨੇ, ਮਨ ਕੁਝ ਹੋਰ ਹੈ ਤੇ ਮੁਖੋਂ ਕੁਝ ਹੋਰ ਅਲਾਪਿਆ ਜਾ ਰਿਹਾ ਹੈ ਤੇ ਦੋਸ਼ ਕਿਸੇ ਹੋਰ ਨੂੰ ਦਿੱਤਾ ਜਾ ਰਿਹਾ ਹੈ। ਅਸੀਂ ਆਪਣੇ ਗਿਰੇਬਾਨ ਵਿੱਚ ਝਾਤ ਕਿਉਂ ਨਹੀਂ ਮਾਰਦੇ ਕਿ ਅਸੀਂ ਕੀ ਕੀਤਾ ਹੈ? ਸਾਡੀ ਸਿਕਿਉਰਿਟੀ ਕਿੱਥੇ ਹੈ? ਅਸੀਂ ਕਿੱਥੇ ਹਾਂ? ਸਾਡੇ ਸਿਕਿਉਰਿਟੀ ਗਾਰਡ ਕੀ ਨੇ? ਸਾਡੇ ਰਾਜਨੀਤਿਕ ਲੋਕ ਕੀ ਕਰ ਰਹੇ ਨੇ? ਖੈਰ, ਜਿਨ੍ਹਾਂ ਲੋਕਾਂ ਦਾ ਖੂਨ ਡੁੱਲਿਆ, ਉਹ ਮਾਸੂਮ ਲੋਕ ਭਾਰਤ ਵਰਸ਼ ਦੇ, ਖਿਆਲ ਕਰਿਓ, ਉਹ ਤੇ ਵਿਚਾਰੇ ਆਪਣੀਆਂ ਛੁੱਟੀਆਂ ਗੁਜ਼ਾਰਨ ਗਏ ਹੋਏ ਸਨ ਬੱਚਿਆਂ ਨਾਲ, ਫੈਮਿਲੀ ਨਾਲ। ਉਹਨਾਂ ਨੂੰ ਕੀ ਪਤਾ ਸੀ ਕਿ ਅਸੀਂ ਤੇ ਜਾ ਰਹੇ ਹਾਂ ਛੁੱਟੀਆਂ ਮਨਾਉਣ, ਮੌਜ ਮਸਤੀ ਕਰਨ, ਪਰ ਵਾਪਸੀ ਕਫਨ ਵਿੱਚ ਹੋਏਗੀ। ਕੀ ਪਤਾ ਸੀ ਉਹਨਾਂ ਨੂੰ? ਇਹ ਬਹੁਤ ਵੱਡਾ ਸਦਮਾ ਹੈ, ਇਹ ਬਹੁਤ ਵੱਡੀ ਘਟਨਾ ਹੈ। ਤੇ ਖਿਆਲ ਕਰਨਾ, ਜਿਵੇਂ ਜਿਸ ਤਰੀਕੇ ਦੇ ਨਾਲ ਪੁਲਵਾਮੇ ਦਾ ਕੇਸ ਜਿਹੜਾ ਉਹ ਫਾਈਲ ਬੰਦ ਹੋ ਗਈ, 36 ਸਿੰਘਪੁਰੇ ਦਾ ਕੇਸ, ਉਹ ਸਿੱਖਾਂ ਦੀ ਫਾਈਲ ਬੰਦ ਹੋ ਗਈ, ਇਹ ਵੀ ਸਮਾਂ ਆਉਣ ਤੇ ਬੰਦ ਹੋ ਜਾਣਾ ਹੈ। ਰਾਜਨੀਤੀ ਚੱਲਦੀ ਰਹਿਣੀ ਹੈ। ਆਓ ਅਸੀਂ ਸ਼ਰਧਾਂਜਲੀ ਜਿਹੜੀ ਹੈ ਇੱਕ ਮਨੁੱਖੀ ਤੌਰ ਦੇ ਉੱਪਰ, ਸੰਗਤੀ ਤੌਰ ਦੇ ਉੱਪਰ ਇੱਕ ਫਰਜ਼ ਜਿਹੜਾ ਹੈ ਉਹ ਤੇ ਅਦਾ ਕਰਨਾ ਹੈ, ਉਹ ਤੇ ਨਿਭਾਉਣਾ ਹੈ। ਪਰ ਖਿਆਲ ਕਰਿਓ, ਨਾਲ ਦੇ ਨਾਲ ਮਨਾਂ ਵਿੱਚ ਕੋਈ ਸਵਾਲ ਵੀ ਰੱਖਿਓ। ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜਿਹੜੇ ਲੋਕ ਨੇ, ਜਿਨ੍ਹਾਂ ਨੂੰ ਚੁਣ ਕੇ ਭੇਜਦੇ ਹੋ ਨਾ, ਉਹਨਾਂ ਨੂੰ ਸਵਾਲ ਜ਼ਰੂਰ ਕਰਿਓ ਜੇ, ਕਿਉਂਕਿ ਜ਼ਿੰਮੇਵਾਰੀ ਸਾਡੀ ਵੀ ਬਣਦੀ ਹੈ, ਆਮ ਨਾਗਰਿਕ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਸਵਾਲ ਪੁੱਛੇ, ਉਸ ਤੋਂ ਜਵਾਬ ਚਾਹੀਦਾ ਹੈ, ਤੇ ਜੇ ਨਹੀਂ ਤੇ ਖਿਆਲ ਕਰਿਓ ਫਿਰ ਸ਼ਰਧਾਂਜਲੀਆਂ ਮਨਾਉਂਦੇ ਰਵਾਂਗੇ। ਖੈਰ, ਮੋਮਬੱਤੀਆਂ ਕੈਂਡਲ ਚੱਲਦੇ ਰਹਿਣਗੇ, ਪਰ ਚਾਹੁੰਦੇ ਹਾਂ ਕਿ ਅਸੀਂ ਜਾਗੀਏ। ਗੁਰੂ ਸਾਨੂੰ ਜਗਾਉਣਾ ਚਾਹੁੰਦਾ ਹੈ। ਤੂੰ ਸੱਚ ਵਿੱਚ ਜੀ, ਤੂੰ ਸੱਚ ਬੋਲ, ਤੂੰ ਸੱਚ ਤੇ ਪਹਿਰਾ ਦੇ, ਤੂੰ ਸੱਚ ਬੋਲਣ ਲਈ ਹਮੇਸ਼ਾ ਤਤਪਰ ਰਹਿ। ਜਦੋਂ ਝੂਠ ਹਾਵੀ ਹੋਵੇ, ਝੂਠ ਦਾ ਮੁਖੌਟਾ ਓੜ੍ਹ ਕਰਕੇ ਲੋਕੀ ਦਿਖਾਵਾ ਕਰਦੇ ਹੋਣ, ਉਦੋਂ ਤੂੰ ਸੱਚ ਬੋਲਣ ਲਈ ਤਤਪਰ ਪਿਆ ਰਹਿ। ਉਦੋਂ ਸੱਚ ਸੁਣਾਈਸੀ ਸੱਚ ਕੀ ਬੇਲਾ, ਵਕਤ ਤੇ ਸੱਚ ਬੋਲਣ ਲਈ ਤਤਪਰ ਰਹੇਗਾ, ਤਦ ਤੂੰ ਖਿਆਲ ਕਰੀਂ ਗੁਰੂ ਨਾਨਕ ਦਾ ਸਿੱਖ ਹੋਏਗਾ। ਤੇ ਜੇ ਕਿਤੇ ਤੂੰ ਹੀ ਝੂਠ ਦੇ ਮੁਖੌਟੇ ਪਹਿਨ ਕਰਕੇ ਕੇਵਲ ਝੂਠ ਦੀਆਂ ਗੱਲਾਂ ਫੈਲਾਉਂਦਾ ਰਿਹਾ, ਫਲਾਣਾ ਕਰ ਗਿਆ, ਉਹ ਕਰ ਗਿਆ, ਤੇ ਖਿਆਲ ਕਰਿਓ ਫਿਰ ਸਮਝਿਆ ਜਾਏਗਾ ਤੂੰ ਹੀ ਕਿਤੇ ਮਾਇਆ ਦੇ ਗੱਫੇ ਦੇ ਵਿੱਚ ਬੈਠ ਕਰਕੇ ਆਪਣੀ ਕੁਰਸੀ ਹੀ ਪੱਕੀ ਕਰੀ ਜਾ ਰਿਹਾ, ਹੋਰ ਕੁਝ ਨਹੀਂ। ਆਓ ਗੁਰੂ ਰਹਿਮਤ ਕਰੇ, ਗੁਰੂ ਬਖਸ਼ਿਸ਼ ਪਿਆ ਕਰੇ। ਉਹਨਾਂ ਜਿਹੜੀਆਂ ਵਿਛੜੀਆਂ ਰੂਹਾਂ ਨੂੰ, ਜਿਨ੍ਹਾਂ ਦਾ ਕਤਲ ਹੋਇਆ, ਜਿਨ੍ਹਾਂ ਦਾ ਕਤਲੇਆਮ ਹੋਇਆ, ਉਹਨਾਂ ਰੂਹਾਂ ਨੂੰ ਮਾਲਕ ਪ੍ਰਭੂ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਸਮੁੱਚੇ ਭਾਰਤੀਆਂ ਨੂੰ, ਸਮੁੱਚੀ ਮਾਨਵਤਾ ਨੂੰ ਜਿਹੜਾ ਉਹ ਇਹ ਬਲ ਬਖਸ਼ੇ ਕਿ ਉਹ ਸੱਚ ਸਾਹਮਣੇ ਲਿਆਉਣ ਦੇ ਲਈ ਤਤਪਰ ਪਿਆ ਹੋਣ, ਦ੍ਰਿੜ ਵਿਸ਼ਵਾਸ ਪਿਆ ਕਰਨ ਕਿ ਅਸੀਂ ਇਸ ਤਰੀਕੇ ਦਾ ਅੱਗੇ ਨਹੀਂ ਹੋਣ ਦੇਣਾ, ਸੱਚ ਸਾਡੇ ਸਾਹਮਣੇ ਹੋਣਾ ਚਾਹੀਦਾ ਹੈ। ਪ੍ਰਵਾਨੋ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।